ਸਤਿ ਸ੍ਰੀ ਅਕਾਲ। Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਸ਼ੈਂਪੂ ਪਚਵੰਜਾ ਰੁਪਏ, ਸਾਬਣ ਅੱਠ ਰੁਪਏ, ਕੌਫੀ ਤੀਹ ਰੁਪਏ ਸਸਤੀ। ਜੀਐਸਟੀ ਕਟੌਤੀ ਤੋਂ ਬਾਅਦ ਕੰਪਨੀ ਦਾ ਵੱਡਾ ਐਲਾਨ ਸਾਹਮਣੇ ਆਇਆ ਹੈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਯੂਐਸ 'ਚ ਭਾਰਤੀ ਦੀ ਹੱਤਿਆ ਕਰਨ ਵਾਲੇ ਮੁਲਾਜ਼ਮ ਨੂੰ ਕੀਤਾ ਜਾਵੇਗਾ ਡਿਪੋਰਟ। ਬਾਈਡਨ ਪ੍ਰਸ਼ਾਸਨ ਦੀ ਨੀਤੀਆਂ ਤੇ ਵੀ ਉੱਠੇ ਸਵਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੀ ਖਬਰ ਸਾਹਮਣੇ ਆਈ ਕਿ ਸਾਬਕਾ ਵਿਧਾਇਕ ਸਿਮਰਨਜੀਤ ਬੈਂਸ ਤੇ ਚੱਲੀਆਂ ਗੋਲੀਆਂ, ਭਤੀਜੇ ਨੇ ਹੀ ਕੀਤਾ ਕਾਤਲਾਨਾ ਹਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਖਰੜ 'ਚ ਮਾਮੂਲੀ ਝਗੜੇ ਨੇ ਧਾਰਿਆ ਖੂਨੀ ਰੂਪ, ਦੋ ਧਿਰਾਂ ਦੀ ਲੜਾਈ 'ਚ ਇੱਕ ਸ਼ਖਸ ਦੀ ਮੌਤ ਤੇ ਦੂਜਾ ਗੰਭੀਰ ਜ਼ਖਮੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੱਪੜੇ ਸੁਕਾਉਂਦਿਆਂ ਕਰੰਟ ਲੱਗਣ ਨਾਲ ਔਰਤਾਂ ਦੀ ਮੌਤ, ਫਿਰ ਵੀ ਲਿਪਟ ਕੇ ਦੁੱਧ ਪੀਂਦੀ ਰਹੀ ਮਾਸੂਮ ਬੱਚੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਣਪਛਾਤਿਆਂ ਨੇ ਦਿਨ ਦਿਹਾੜੇ ਦਿੱਤਾ ਵਾਰਦਾਤ ਨੂੰ ਅੰਜਾਮ, ਘਰ 'ਚ ਘਰ 'ਚ ਵੜ ਸ਼ਖਸ ਤੇ ਚਲਾਈਆਂ ਗੋਲੀਆਂ, ਹੋਈ ਮੌਤ। ਟਰੰਪ ਨੇ ਦਿੱਤੀ ਰੂਸ ਨੂੰ ਚੇਤਾਵਨੀ, ਕਿਹਾ ਪੁਤਿਨ ਪ੍ਰਤੀ ਮੁੱਕਦਾ ਜਾ ਰਿਹਾ ਹੈ ਸਬਰ, ਹੁਣ ਅਮਰੀਕਾ ਕਰੇਗਾ ਵੱਡੀ ਕਾਰਵਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰੀ ਬਾਰਿਸ਼ ਕਾਰਨ ਨਹੀਂ ਉੱਡ ਸਕਿਆ ਹੈਲੀਕਾਪਟਰ, ਤਾਂ ਕਾਰ ਰਾਹੀਂ ਚੂਰਾ ਚਾਂਦਪੁਰ ਪਹੁੰਚੇ ਪੀਐਮ ਮੋਦੀ, ਇੰਨੇ ਘੰਟਿਆਂ ਵਿੱਚ ਪੂਰੀ ਕੀਤੀ ਯਾਤਰਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਆਲੇ ਦੁਆਲੇ ਕੰਕਰੀਟ ਦੇ ਡੱਗੇ ਲਗਾਉਣ ਦੀ ਸੇਵਾ ਹੋਈ ਸ਼ੁਰੂਆਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੁੱਤੇ ਪਏ ਸਾਥੀਆਂ ਦੇ ਅੱਖਾਂ ਵਿੱਚ ਪਾਇਆ ਫੈਵੀਕਵਿਕ, ਅੱਠ ਵਿਦਿਆਰਥੀਆਂ ਦੀ ਜੁੜ ਗਈਆਂ ਅੱਖਾਂ, ਹਸਪਤਾਲ ਕਰਵਾਇਆ ਭਰਤੀ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।